ਖਰੜ ਦੀ ਸੀਆਈਏ ਸਟਾਫ ਨੂੰ ਉਸ ਵਕਤ ਸਫਲਤਾ ਮਿਲੀ ਜਦੋਂ ਉਹਨਾਂ ਨੇ ਦੋ ਮਾਮਲੇ ਸੁਲਝਾਏ ਨੇ ਤੇ ਇੱਕ ਮਾਮਲੇ ਵਿੱਚ ਉਹਨਾਂ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਤੇ ਸੋਨੇ ਅਤੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਨੇ। ਪੁਲਿਸ ਦੇ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੰਦ ਪਏ ਘਰਾਂ ਨੂੰ ਇਹ ਨਿਸ਼ਾਨਾ ਬਣਾਉਂਦੇ ਸੀ ਤੇ ਘਰ ਦੇ ਅੰਦਰ ਦਾਖਲ ਹੋ ਕੇ ਸੋਨੇ ਅਤੇ ਚਾਂਦੀ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਲੁੱਟਦੇ ਸੀ। ਤੇ ਦੂਸਰਾ ਜੋ ਮਾਮਲਾ ਹੈ, ਉਸ ਦੇ ਵਿੱਚ ਦੋ ਅਸਲੇ ਬਰਾਮਦ ਕੀਤੇ ਗਏ ਨੇ, ਜੋ ਕਿ ਐਮਪੀ ਅਤੇ ਹੋਰ ਮਹਾਰਾਸ਼ਟਰ ਤੋਂ ਲਿਆ ਕੇ ਪੰਜਾਬ ਦੇ ਵਿੱਚ ਵੇਚਦੇ ਸਨ। ਕੀ ਕਹਿਣਾ ਹੈ ਪੁਲਿਸ ਦੇ ਅਧਿਕਾਰੀ ਦਾ, ਜੋ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਸ਼੍ਰੀ ਦੀਪਕ ਪਾਰੇਖ IPS, SSP Mohali, Shri Jyoti Yadav IPS, SPD investigation ਦੇ ਦਿਸ਼ਾ ਨਿਰਦੇਸ਼ ਹੇਠ ਸੀਆਈਏ ਦੀ ਟੀਮ ਨੇ ਦੋ ਅੱਡ-ਅੱਡ ਕੇਸਾਂ ਨੂੰ ਟਰੇਸ ਕੀਤਾ। ਇੱਕ ਪਹਿਲੇ ਕੇਸ 'ਚ ਚੋਰੀ ਦੀਆਂ ਤਿੰਨ ਵਾਰਦਾਤਾਂ ਜਿਹੜੇ ਸਾਡੇ ਕੋਲ ਕੇਸ ਰਜਿਸਟਰ ਸੀ, ਉਹ ਟਰੇਸ ਕੀਤੇ ਆ ਤੇ ਇੱਕ ਨਵਾਂ ਮੁਕੱਦਮਾ ਟਰੇਸ ਹੋਇਆ। ਟੋਟਲ ਚਾਰ ਮੁਕੱਦਮੇ ਟਰੇਸ ਹੋਏ ਆ ਤੇ ਸੋਨੇ ਤੇ ਚਾਂਦੀ ਦੇ ਗਹਿਣੇ ਦੋਸ਼ੀ ਤੋਂ ਰਿਕਵਰ ਕੀਤੇ ਗਏ ਨੇ।
ਤੇ ਸਰ, ਚੋਰੀ ਵਾਲੇ ਕੇਸ ਦੇ ਵਿੱਚ ਕੀ ਕੀ ਬਰਾਮਦ ਹੋਇਆ, ਕਿੱਥੋਂ ਦਾ ਜਿਹੜਾ?
ਸੋਨੇ ਦੇ ਗਹਿਣੇ ਨੇ ਜੀ। ਹਾਂਜੀ। ਕੁਝ ਚਾਂਦੀ ਦੇ ਗਹਿਣੇ ਨੇ। ਦੋਸ਼ੀ ਝੰਜੇੜੀ ਦਾ ਰਹਿਣ ਵਾਲਾ, ਇਹਦਾ ਨਾਮ ਅਮਨਿੰਦਰ ਸਿੰਘ ਹੈ। ਜੀ। ਇਹ ਦਿਨ ਟਾਈਮ ਜਿਹੜੀਆਂ ਖਾਲੀ ਕੋਠੀਆਂ ਪਈਆਂ ਨੇ, ਉਹਨਾਂ ਨੂੰ ਦੇਖ ਕੇ ਉੱਥੇ ਪਾੜ ਲਾ ਕੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ। ਪਹਿਲਾਂ ਇਹ
ਫੜਨ ਦੇ ਨਾਲ ਕਿਹੜੇ ਕਿਹੜੇ ਤੁਹਾਡੇ ਜਿਹੜੇ ਮਾਮਲੇ ਤੇ ਉਹ ਮਤਲਬ ਹੱਲ ਹੋਏ ਆ, ਇਹਦੇ ਚੋਰੀਆਂ ਹੋਈਆਂ ਸੀ?
ਇਹਦੇ 'ਚ ਇੱਕ ਤਾਂ ਜੀ ਸਾਡੇ ਕੋਲ ਮੁਕੱਦਮਾ ਸੀਗਾ ਪਹਿਲਾ, 42 ਨੰਬਰ ਮੁਕੱਦਮਾ ਹੈ ਜੀ ਥਾਣਾ ਸਦਰ ਖਰੜ ਦਾ, ਉਹ ਟਰੇਸ ਹੋਇਆ। ਤੇ ਪੁਰਾਣੇ ਮੁਕੱਦਮੇ ਸੀਗੇ ਜਿਹੜੇ, ਉਹ ਸੀਗਾ ਸਾਡੇ ਕੋਲ 40 ਨੰਬਰ ਮੁਕੱਦਮਾ, ਉਹ ਵੀ ਥਾਣਾ ਸਦਰ ਖਰੜ ਦਾ। ਇੱਕ ਮੁਕੱਦਮਾ ਸੀਗਾ ਸਾਡੇ ਕੋਲ 57 ਨੰਬਰ, ਇਹ ਸਿਟੀ ਖਰੜ ਦਾ। ਇੱਕ ਮੁਕੱਦਮਾ ਨੰਬਰ 28, ਇਹ ਥਾਣਾ ਬਲੌਂਗੀ ਦਾ।
ਮਤਲਬ ਕਿੰਨਾ ਕਿੰਨਾ ਸਮਾਨ ਚੋਰੀ ਜਿਹੜਾ ਹੋਇਆ ਸੀਗਾ?
ਇਹਦੇ ਸੋਨੇ ਤੇ ਚਾਂਦੀ ਦੇ ਅੱਡ-ਅੱਡ ਗਹਿਣੇ ਸੀ ਜੀ, ਸਾਨੂੰ ਰਿਕਵਰ ਹੋਏ ਆ ਕੁਝ ਗਹਿਣੇ, ਬਾਕੀ ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਕਿਸ ਤਰ੍ਹਾਂ ਜੋ ਨਿਸ਼ਾਨਾ?
ਇਹ ਦਿਨ ਦਿਹਾੜੇ ਦੇਖਦਾ ਸੀ, ਜਿਹੜੀਆਂ ਕੋਠੀਆਂ ਖਾਲੀ ਨੇ, ਉਹਨਾਂ ਕੋਠੀਆਂ ਜਾ ਕੇ ਉਹਨਾਂ ਨੂੰ ਪਾੜ ਲਾ ਕੇ ਜਾਂ ਦੀਵਾਰ ਟੱਪ ਕੇ ਕਿਸੇ ਪਾਸਿਓਂ ਜਾ ਕੇ ਅੰਦਰ ਉਹਨਾਂ ਦੇ ਛਾਣਬੀਣ ਕਰਕੇ।
ਇਹ ਇਕੱਲਾ ਹੀ ਸੀਗਾ ਜੀ?
ਇਕੱਲਾ ਹੀ ਸੀਗਾ ਜੀ।
ਜਿਹੜਾ ਦੂਆ ਕੇਸ ਹੈ ਜਿਹਦੇ ਅਸਲੇ ਸਣੇ ਨੌਜਵਾਨ ਉਹ ਕੀ?
ਹਾਂਜੀ। ਹਾਂਜੀ, ਜਿਹੜਾ ਦੂਸਰਾ ਕੇਸ ਹੈ ਜੀ, ਉਹਦੇ 'ਚ ਅਸੀਂ ਇਨਫੋਰਮੇਸ਼ਨ ਤੇ ਮੁਖਬਰੀ ਤੇ ਪਰਚਾ ਰਜਿਸਟਰ ਕੀਤਾ ਸੀ ਜੀ, ਮੁਕੱਦਮਾ ਨੰਬਰ 31 ਆਰਮਜ਼ ਐਕਟ ਦਾ।
ਜੀ।
ਇਹ 'ਚ ਦੋਸ਼ੀ ਅਮਨਿੰਦਰ ਸਿੰਘ ਹੈ ਜੀ, ਇਹ ਝੰਜੇੜੀ ਪਿੰਡ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਕੋਲੋਂ ਦੋ ਵੈਪਨ ਰਿਕਵਰ ਕੀਤੇ ਗਏ ਨੇ, ਇੱਕ 315 ਬੋਰ ਦਾ, ਇੱਕ 32 ਬੋਰ ਦਾ ਪਿਸਟਲ ਹੈ। ਦੋਨੋਂ ਦੇਸੀ ਵੈਪਨ ਨੇ, ਨਾਲ ਦੋ ਦੋ ਜਿੰਦਾ ਕਾਰਤੂਸ ਨੇ। ਇਹ ਦੋਸ਼ੀ ਯੂਪੀ ਤੇ ਐਮਪੀ, ਮੇਰਠ ਯੂਪੀ ਤੇ ਐਮਪੀ ਤੋਂ ਜਾ ਕੇ ਉੱਥੋਂ ਵੈਪਨ ਲਿਆ ਕੇ ਅੱਗੇ ਆਪਣੇ ਜਿਹੜੇ ਇਹਦੇ ਸਾਥੀ ਸੀ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਹੋਰ ਵੀ ਦੋ ਬੰਦੇ ਨਾਮਜ਼ਦ ਕੀਤੇ ਨੇ ਇਹਦੀ ਪੁੱਛਗਿੱਛ ਤੇ ਅੱਗੇ।
ਪਤਾ ਲੱਗਿਆ ਜੀ ਅਸਲੇ ਦਾ ਕੀ ਕਰਦੇ, ਲੁੱਟਾਂ ਖੋਹਾਂ ਮਾ ਵਰਤਦੇ ਤੇ ਜਾਂ ਫਰੌਤੀਆਂ ਲੈਂਦੇ ਤੇ?
ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਇਹਦੇ ਕੋਲੋਂ ਸਾਨੂੰ ਦੋ ਵੈਪਨ ਰਿਕਵਰ ਹੋਏ ਆ, ਬਾਕੀ ਇਹਦੇ ਦੋਸ਼ੀ ਹੋ ਅਸੀਂ ਦੋ ਹੋਰ ਇਹਦੀ ਪੁੱਛਗਿੱਛ ਤੇ ਅੱਗੇ ਦੋਸ਼ੀ ਨਾਮਜ਼ਦ ਕੀਤੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਹੋਰ ਅਸਲੇ ਬਰਾਮਦ ਹੋਣ ਦੀ ਉਮੀਦ ਹੈ ਤੇ ਨਵੇਂ ਖੁਲਾਸੇ ਹੋਣ ਦੀ ਉਮੀਦ ਹੈ।
ਕੋਈ ਹੋਰ ਇਹਨਾਂ ਦਾ ਕੋਈ ਮੁਕੱਦਮਾ ਦਰਜ ਹੈ ਜੀ ਪਹਿਲਾਂ ਵੀ ਇਹਨਾਂ ਦੇ ਜੀ?
ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ ਜੀ।
ਪੁਲਿਸ ਰਿਮਾਂਡ ਤੇ ਹੋਇਆ ਜੀ ਕੋਈ?
ਪੁਲਿਸ ਰਿਮਾਂਡ ਤੇ ਹੈ ਜੀ ਦੋਸ਼ੀ, ਬਾਕੀ ਇਹਦੀ ਪੁੱਛਗਿੱਛ ਚੱਲ ਰਹੀ ਹੈ।
ਇਹ ਲੈਪਟਾਪ ਸਰ ਕਿਸ ਤੋਂ ਮਿਲਿਆ?
ਚੋਰ ਤੋਂ ਜੀ।